ਬੜੀ ਤੇਜ਼ੀ ਨਾਲ ਇਹ ਖਬਰ ਫੈਲ ਰਹੀ ਆ ਕਿ ਜੋ ਸਰਪੰਚ ਆ ਉਹ ਇੱਕ ਬੀਏ ਪੜ੍ਹਿਆ ਹੀ ਸਰਪੰਚੀ ਲੜ।
ਉਹ ਜਿਹੜੇ ਬਾਨਵੇਂ ਐਮਐਲਏ ਜਿਤਾ ਕੇ ਘੱਲੇ ਆ, ਉਹ ਕਿਹਨਾਂ ਨੇ ਘੱਲੇ? ਉਹ ਬੀਏ ਪਾਸ ਜਾਂ ਐਮਏ ਵਾਲਿਆਂ ਘੱਲੇ ਆ? ਵੋਟਾਂ ਤੇ ਸਾਰਿਆਂ ਪਾਈਆਂ। ਕੋਈ ਸਰਪੰਚ ਇੱਕ ਪਿੰਡ 'ਚ ਦੋ ਖਲੋਂਦੇ ਆ, ਤਿੰਨ ਖਲੋਂਦੇ ਆ, ਚਾਰ ਵੀ ਖਲੋ ਸਕਦੇ ਆ। ਹੁਣ ਇੱਕ ਬੰਦੇ ਬੀਏ ਪੜਿਆ, ਦਸ ਪੜਿਆ, ਕੋਈ ਅਨਪੜ੍ਹ ਵੀ ਖਲੋਤਾ ਤੇ ਉਹਨਾਂ ਨੂੰ ਜਿਤਾਉਣਾ ਕਿਹਨੇ ਆ? ਵੋਟਰ ਨੇ। ਆਪੇ ਨਹੀਂ ਉਹਨੇ ਜਿੱਤ ਜਾਣਾ।
ਹਾਂਜੀ।
ਉਹਦਾ ਇਤਿਹਾਸ ਕੱਢ ਕੇ ਉਸ ਦੋ ਮਹੀਨਿਆਂ ਦਾ ਵੇਖ ਲੈਣ ਅੱਜ ਮਾਨ ਸਾਹਿਬ, ਚੌਦਾਂ ਕਤਲ ਹੋਏ ਸੀ ਪੰਜਾਬ 'ਚ ਪੰਚਾਂ ਦੀ ਖਿੱਚ ਧੂਹ ਨੂੰ ਲੈ ਕੇ ਵੀ ਤੂੰ ਮੇਰਾ ਕਿਉਂ ਲੈ ਗਿਆ, ਅਗਲਾ ਪੰਚ ਹੀ ਮਾਰ ਦਿਓ। ਚੌਦਾਂ ਕਤਲ ਮੈਂ ਗਿਣੇ ਸੀ ਅਖਬਾਰਾਂ 'ਚ ਉਦੋਂ ਪੂਰੇ ਪੰਜਾਬ 'ਚ। ਬਾਇਓਡਾਟਾ ਕਢਾ ਲੈਣ ਥਾਣਿਆਂ 'ਚੋਂ, ਜੇ ਮੈਂ ਝੂਠਾ ਆਵਾਂ ਤੇ ਜੋ ਮਰਜ਼ੀ ਮੈਨੂੰ ਜੁਰਮਾਨਾ ਪਾ ਦੇਣ। ਚੌਦਾਂ ਕਤਲ ਪੰਚਾਂ ਦੀ ਵਜ੍ਹਾ ਨਾਲ ਹੋਏ ਸੀ। ਉਹ ਸਰਪੰਚੀ ਪੰਚਾਂ ਦੇ ਹੱਥ 'ਚ ਇੱਕ ਗਿਆ ਤੇ ਪ- ਸਰਪੰਚੀ ਗਈ।
ਸਰਪੰਚੀ ਹੈ।
ਮਤਲਬ ਉਹ ਬਹੁਤ ਮਾੜੀ ਸਰਪੰਚੀ ਸਾਬਤ ਹੋਈ ਆ, ਬਹੁਤੀ ਚੰਗੀ ਨਹੀਂ ਹੋਈ। ਇੱਕ ਸਰਪੰਚ ਬਣ ਗਿਆ ਤੇ ਪੰਚ ਬਣ ਗਏ, ਪੰਚਾਇਤ ਸੈਕਟਰੀ ਆਉਂਦਾ ਪਹਿਲਾਂ ਤੇ ਪੰਚਾਇਤ ਸੈਕਟਰੀ ਵੀ ਕਿਹੜਾ ਬੀਏ ਪੜ੍ਹਿਆ ਹੋਊਗਾ ਜਿਹੜਾ ਕਾਰਵਾਈ ਲਿਖਦਾ ਆਣ ਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਬਿਕਰਮਜੀਤ ਕੰਗ। ਅੱਜ ਦਾ ਜੋ ਸਾਡਾ ਵਿਸ਼ਾ ਹੈ, ਵਿਸ਼ਾ ਹੈ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਖਬਰਾਂ, ਜੋ ਸਰਕਾਰ ਵੱਲੋਂ ਖਬਰਾਂ ਚੱਲ ਰਹੀਆਂ ਨੇ ਕਿ ਪੰਚਾਇਤਾਂ, ਜੋ ਪੰਚਾਇਤਾਂ ਦੀਆਂ ਚੋਣਾਂ ਹੁੰਦੀਆਂ ਹਨ, ਉਹਦੇ ਵਿੱਚ ਜੋ ਸਰਪੰਚ ਦਾ ਜੋ ਨੁਮਾਇੰਦਾ ਹੈ ਉਹ ਬੀਏ ਪੜ੍ਹਿਆ ਹੋਣਾ ਚਾਹੀਦਾ ਹੈ। ਇਹ ਮਾਨ ਸਾਹਿਬ ਵੱਲੋਂ ਜੋ ਇਹ ਬਿਆਨ ਦਿੱਤਾ ਗਿਆ, ਜੋ ਸੋਸ਼ਲ ਮੀਡੀਆ ਵਿੱਚ ਬੜਾ ਇੱਕ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ ਕਿ ਕੀ ਪਬਲਿਕ ਇੱਕ ਬੀਏ ਪੜ੍ਹਿਆ ਹੀ ਸਰਪੰਚ ਚੁਣੇਗੀ ਕਿ ਜਾਂ ਉਹ ਪੁਰਾਣੇ ਕੰਮ ਦੇਖੇਗੀ ਆਪਣੇ, ਜਿਹੜੇ ਵੀ ਪੁਰਾਣੇ ਬੰਦੇ, ਪੁਰਾਣੇ ਆਪਣੇ ਨੁਮਾਇੰਦੇ ਸੀਗੇ, ਸਰਪੰਚ ਸੀਗੇ, ਜੋ ਲੋਕਾਂ ਦੇ ਕੰਮ ਕਾਰਜ ਕਰਦੇ ਸੀਗੇ। ਅੱਜ ਕੱਲ੍ਹ ਦੇ ਕਈਆਂ ਪਿੰਡਾਂ ਦੇ ਵਿੱਚ ਇਹੋ ਜਿਹੇ ਪਿੰਡ ਆ ਵੀ ਜਿਨ੍ਹਾਂ ਨੂੰ ਸੋਨੇ ਦੀ ਚਿੜੀ ਬਣਾ ਦਿੱਤਾ ਗਿਆ ਸਰਪੰਚਾਂ ਵੱਲੋਂ। ਕੀ ਉਹਨਾਂ ਦੇ ਕੰਮ ਨਹੀਂ ਦੇਖੇ ਜਾਣਗੇ? ਕਿ ਉਹਨਾਂ ਨੂੰ ਉਹਨਾਂ ਦੀ ਜਿਹੜੀ ਮਨ ਦੀ ਇੱਛਾ ਹੈ ਉਹ ਸਰਬਸੰਮਤੀ ਨਾਲ ਜੋ ਸਰਪੰਚ ਚੁਣ ਸਕਦੇ ਹਨ, ਉਹੀ ਮਨ ਦੀ ਇੱਛਾ ਖਤਮ ਹੋ ਜਾਏਗੀ? ਇਹਨਾਂ ਵਿਸ਼ਿਆਂ ਤੇ ਚਰਚਾ ਦੇ ਵਾਸਤੇ ਅੱਜ ਸਾਡੇ ਸਟੂਡੀਓ ਤੇ ਸਰਦਾਰ ਨੰਬਰਦਾਰ ਕਸ਼ਮੀਰ ਸਿੰਘ ਜੀ ਸਾਡੇ ਕੋਲ ਪਹੁੰਚੇ ਨੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਵਿਚਾਰ ਸਾਂਝੇ ਕਰਦੇ ਹਾਂ ਵੀ ਉਹ ਕੀ ਕਹਿਣਾ ਚਾਹੁੰਦੇ। ਸਤਿ ਸ਼੍ਰੀ ਅਕਾਲ ਨੰਬਰਦਾਰ ਜੀ। ਨੰਬਰਦਾਰ ਜੀ, ਨੰਬਰਦਾਰ ਜੀ, ਨੰਬਰਦਾਰ ਜੀ, ਪਹਿਲਾਂ ਤੇ ਸਾਡੇ ਚੈਨਲ ਵਿੱਚ ਤੁਹਾਡਾ ਆਉਣ ਦਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ ਕੰਗ ਸਾਹਿਬ। ਕੰਗ ਸਾਹਿਬ, ਤੁਹਾਡਾ ਤੇ ਤੁਹਾਡਾ ਕੈਮਰਾਮੈਨ ਗੁਰਪ੍ਰੀਤ ਜੀ ਦਾ, ਕੰਗ ਦਾ ਵੀ ਧੰਨਵਾਦ ਤੇ ਤੁਹਾਡੇ ਚੈਨਲ ਦਾ ਵੀ ਕਿ ਤੁਸੀਂ ਮੈਨੂੰ ਮੌਕਾ ਦਿੱਤਾ।
ਮੈਂ ਕਸ਼ਮੀਰ ਸਿੰਘ ਜਲਾਲਾਬਾਦ।
ਸਰ, ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਇਹ ਖਬਰ ਫੈਲ ਰਹੀ ਆ ਕਿ ਜੋ ਸਰਪੰਚ ਆ ਉਹ ਇੱਕ ਬੀਏ ਪੜ੍ਹਿਆ ਹੀ ਸਰਪੰਚੀ ਲੜ ਸਕਦਾ ਹੈ।
ਹਾਂਜੀ।
ਸੀਐਮ ਮਾਨ ਸਾਹਿਬ ਵੱਲੋਂ ਲਾ ਲਓ ਜਾਂ ਸਰਕਾਰ ਵੱਲੋਂ ਲਾ ਲਓ, ਇਹ ਜੋ ਇੱਕ ਫੈਸਲਾ ਲਿਆ ਗਿਆ ਹੈ, ਉਹਦੇ ਵਿੱਚ ਤੁਹਾਡਾ ਕੀ ਕਹਿਣਾ ਕਿ ਪਬਲਿਕ ਇਸ ਚੀਜ਼ ਨੂੰ ਵਿਚਾਰੇਗੀ ਜਾਂ ਪਬਲਿਕ ਇਸ ਚੀਜ਼ ਨੂੰ ਸਹਿਮਤੀ ਦੇਵੇਗੀ? ਤੁਹਾਡਾ ਕੀ ਕਹਿਣਾ?
ਵੇਖੋ, ਪਹਿਲਾਂ ਤੇ ਮੇਰੀ ਰਾਏ ਇਹ ਆ ਵੀ ਜਿਹੜੇ ਅਨਪੜ੍ਹ ਆ,
ਹਾਂਜੀ।
ਉਹ ਅੱਜ ਕੱਲ੍ਹ ਅਨਪੜ੍ਹ ਰਹੇ ਨਹੀਂ।
ਹਾਂਜੀ।
ਉਹਦਾ ਕਾਰਨ ਕੀ ਆ? ਕਾਰਨ ਇਹ ਆ ਵੀ ਜੇ ਬੰਦਾ ਕੋਈ ਜਿਹੜਾ ਸਿਆਸਤ ਦੇ ਵਿੱਚ ਦਿਲਚਸਪੀ ਰੱਖਦਾ, ਪਿੰਡ ਦੀ ਸਿਆਸਤ 'ਚ ਆ ਗਿਆ, ਪਿੰਡ ਤੋਂ ਹੀ ਹਰ ਬੰਦਾ ਸ਼ੁਰੂ ਹੁੰਦਾ।
ਹਾਂਜੀ। ਹਾਂਜੀ।
ਜੇ ਉਹਦੀ ਦਿਲਚਸਪੀ ਸਿਆਸਤ ਦੇ ਵਿੱਚ ਹੈ ਤਾਂ ਉਹਨੂੰ ਪੜ੍ਹ ਰਿਹਾ ਨਹੀਂ।
ਹਾਂਜੀ।
ਕੋਈ ਵਜ੍ਹਾ ਜੇ ਬਣੀ ਆ ਕਿਸੇ ਬੰਦੇ ਦੀ ਕਿ ਉਹ ਉਹਦੇ ਮਾਂ-ਬਾਪ ਨੇ ਕੋਈ ਮਜਬੂਰੀ ਇਹੋ ਜੀ, ਗਰੀਬੀ ਕਰਕੇ, ਕਿਸੇ ਵਜ੍ਹਾ ਕਰਕੇ ਉਹਦੇ ਉਹਨੂੰ ਨਹੀਂ ਪਾਇਆ ਸਕੂਲੇ ਤੋਂ, ਨਹੀਂ ਪੜ੍ਹਿਆ, ਪਰ ਜੇ ਉਹਦੇ ਮਨ 'ਚ ਖਵਾਹਿਸ਼ ਸੀ ਤੇ ਉਹਨੇ ਪੜ੍ਹਾਈ ਕਰ ਲਈ।
ਹਾਂਜੀ।
ਪੜ੍ਹਾਈ ਦੇ ਕਈ ਕਾਰਨ ਆ, ਜਿਵੇਂ ਭੈਣ ਭਰਾਵਾਂ ਤੋਂ ਮੁੱਢਲੀ ਸਿੱਖਿਆ, ਜਿੱਦਾਂ ਆਪਾਂ ਪੰਜਾਬੀ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ।
ਪੰਜਾਬੀ ਸਿੱਖ ਲਈ, ਪੜ੍ਹਨੀ ਸਿੱਖ ਲਈ, ਲਿਖਣੀ ਸਿੱਖ ਲਈ, ਚਿੱਠੀ ਕਾਰਡ ਕਹਿੰਦੇ ਹੁੰਦੇ ਵੀ ਜ਼ਰੂਰੀ ਆ, ਚਿੱਠੀ ਕਾਰਡ ਜੋਗਾ ਬੰਦਾ ਹੋ ਗਿਆ ਪੰਜਾਬੀ 'ਚ।
ਹਾਂਜੀ। ਜੀ, ਹੋ ਗਿਆ ਜੀ। ਪੰਜਾਬੀ ਦੇ ਵਿੱਚ।
ਉਹ ਸਾਰਾ ਕੁਝ ਕਿਸੇ ਨੇ ਸਿੱਖ ਲਿਆ।
ਹਾਂਜੀ।
ਫੇਰ ਮੰਨ ਲਓ ਉਹਦੀ ਦੂਸਰੀ ਲਾਈਨ ਆ ਗਈ ਕਿ ਉਹ ਬਾਹਰ ਨਿਕਲ ਗਿਆ।
ਹਾਂਜੀ।
ਕੋਈ ਸਾਰੇ ਘਰੇ ਤੇ ਬੈਠੇ ਨਹੀਂਗੇ।
ਹਾਂਜੀ।
ਜੇ ਅਨਪੜ੍ਹ ਆ ਜਾਂ ਉਹਨੇ ਪੰਜਾਬੀ ਸਿੱਖ ਲਈ, ਇੰਨੇ ਕਿ ਪੰਜਾਬੀ ਤੇ ਸਾਰੇ ਹੈਗੇ ਹੀ ਆ।
ਹਾਂਜੀ।
ਜਿਵੇਂ ਮੈਂ ਕਹੂੰਗਾ, ਪਹਿਲੇ ਦੱਸ ਦਿਆਂ ਕਿ ਪੰਚਾਇਤ ਐਕਟ ਵੀ ਪੰਜਾਬੀ ਚ ਆ, ਉੱਥੇ ਕੋਈ ਏਡੀ ਬਹੁਤੀ ਵੱਡੀ ਗੱਲ ਨਹੀਂ ਹੈ।
ਨਹੀਂ ਜੀ, ਪੰਜਾਬ ਪ- ਆਪਾਂ ਪੰਜਾਬ ਦੇ ਵਿੱਚ ਹੀ ਇਲੈਕਸ਼ਨ ਲੜਨੇ।
ਪੰਜਾਬ ਦੇ ਤੇ ਪੰਚਾਇਤ ਐਕਟ ਵੀ ਤੇ ਪੰਜਾਬੀ ਚ ਹੀ ਆ ਨਾ, ਜਿਹਨੂੰ ਚ ਲੈ ਕੇ ਆਪਾਂ ਸਾਰਾ ਕੁਝ ਕਿ ਸਰਪੰਚ ਪੰਚ ਨਹੀਂ ਚੱਲਣਾ।
ਹਾਂ ਹਾਂ ਹਾਂਜੀ। ਹਾਂਜੀ।
ਉਹ ਜਿਹੜਾ ਵਾ ਜਦੋਂ ਕੋਈ ਬਾਹਰ ਨਿਕਲਦਾ, ਫੇਰ ਉਹਨੂੰ ਆਪਣੀ ਲੋੜਾਂ ਅਨੁਸਾਰ ਬੜਾ ਕੁਝ ਸਿੱਖਣਾ ਪੈਂਦਾ।
ਹਾਂਜੀ।
ਜਿਵੇਂ ਕਹਿ ਲਾ ਵੀ ਜੇ ਹੁਣ ਇੱਕ ਡਰਾਈਵਰ ਲਾਈਨ ਆ, ਉਹਦੇ ਵਿੱਚ ਉਹਨੇ ਆਪਣੀ ਅੰਗਰੇਜ਼ੀ ਦੇ ਅੱਖਰ ਵੀ ਸਿੱਖਣੇ ਪੈ ਗਏ, ਉਹਨੂੰ ਸਪੈਲਿੰਗ ਸਿੱਖਣੇ ਪੈ ਗਏ, ਉਹਨੇ ਬੋਰਡ ਪੜ੍ਹਨਾ, ਉਹਨੇ ਗੱਡੀ ਦਾ ਨੰਬਰ ਪੜ੍ਹਨਾ, ਅਗਲੇ ਦਾ ਪੜ੍ਹਨਾ, ਵਗੈਰਾ ਵਗੈਰਾ।
ਹਾਂਜੀ।
ਇਹ ਗੱਲਾਂ ਉਹ ਬੰਦਾ ਭਾਵੇਂ ਕਿ ਉਹਦੇ ਕੋਲ ਇੱਕ ਅਨਪੜ੍ਹ ਇਸ ਕਰਕੇ ਹੁੰਦਾ ਕਿ ਉਹ ਉਹਦੇ ਕੋਲ ਸਰਟੀਫਿਕੇਟ ਨਹੀਂ ਹੈਗਾ, ਤੇ ਉਹ ਕਰ ਪੜ੍ਹਾਈ ਪੂਰੀ ਜਾਂਦਾ, ਕਿਉਂਕਿ ਉਹਦੀ ਪੜ੍ਹਾਈ ਜਿਹੜੀ ਆ ਸਗੋਂ ਘਰ ਬੈਠੇ ਪੜ੍ਹੇ ਲਿਖੇ ਨਾਲੋਂ ਜ਼ਿਆਦਾ ਵਾ, ਕਿਉਂਕਿ ਜਿਹੜਾ ਬੰਦਾ ਦੁਨੀਆ 'ਚ ਵਿਚਰਦਾ ਨਾ, ਉਹਦੇ ਵੈਸੇ ਬੜੇ ਤਜਰਬੇ ਹੋ ਜਾਂਦੇ ਆ।
ਸਰਟੀਫਿਕੇਟ ਨਹੀਂ ਹੈਗਾ। ਹਾਂਜੀ। ਹੋ ਜਾਂਦੇ।
ਤੇ ਕੋਈ ਇਹੋ ਜਿਹੀ ਗੱਲ ਨਹੀਂ ਗੀ। ਵੇਖੋ, ਹਰ ਇੱਕ ਦਾ ਹੱਕ ਆ, ਡੈਮੋਕ੍ਰੇਸੀ ਦੇਸ਼ ਆ, ਆਜ਼ਾਦ ਦੇਸ਼ ਆ, ਹਰ ਇੱਕ ਦੀ ਖਵਾਹਿਸ਼ ਆ।
ਹਾਂਜੀ। ਹਾਂਜੀ।
ਜਿੱਦਾਂ ਕੋਈ ਆਪਣੀ ਨੌਕਰੀ ਕਰਕੇ ਆ ਗਿਆ, ਉਹਨੇ ਮੈਂ ਵੀ ਪੰਚ ਸਰਪੰਚ ਬਣਾ, ਪਿੰਡ ਦੀ ਸੇਵਾ ਕਰਾਂ।
ਹਾਂਜੀ।
ਉਹਦੀ ਖਵਾਹਿਸ਼ ਹੁੰਦੀ ਹੈ ਕਿ ਜੇ ਮੈਂ ਸਰਪੰਚ ਨਹੀਂ ਤੇ ਪੰਚ ਬਣਾ, ਸਰਪੰਚ ਬਣਾ।
ਹਾਂਜੀ।
ਉਹ ਤਜਰਬਾ ਉਹਦਾ ਹੋ ਜਾਂਦਾ।
ਹਾਂਜੀ।
ਹੁਣ ਅਗਲੀ ਗੱਲ, ਪੜ੍ਹਾਈ ਦੀ ਕਿੱਥੇ ਲੋੜ ਪੈਂਦੀ ਆ?
ਹਾਂਜੀ।
ਹੁਣ ਵੇਖੋ, ਇੱਕ ਸਰਪੰਚ ਬਣ ਗਿਆ ਤੇ ਪੰਚ ਬਣ ਗਏ, ਪੰਚਾਇਤ ਸੈਕਟਰੀ ਆਉਂਦਾ ਪਹਿਲਾਂ, ਤੇ ਪੰਚਾਇਤ ਸੈਕਟਰੀ ਵੀ ਕਿਹੜਾ ਬੀਏ ਪੜ੍ਹਿਆ ਹੋਊਗਾ ਜਿਹੜਾ ਕਾਰਵਾਈ ਲਿਖਦਾ ਆਣ ਕੇ।
ਬਿਲਕੁਲ ਜੀ, ਬਿਲਕੁਲ।
ਸਰਪੰਚ ਪੰਚਾਂ ਦੀ ਸਹਿਮਤੀ ਨਾਲ ਇੱਕ ਮਤਾ ਪਾਸ ਕਰਦਾ ਕਿ ਆਪਾਂ ਆਹ ਪਿੰਡ 'ਚ ਕੰਮ ਕਰਨਾ, ਆਪਣਾ ਮਤਾ।
ਹਾਂਜੀ।
ਸੈਕਟਰੀ ਆਉਂਦਾ, ਉਹ ਇੱਕ ਪ੍ਰੋਸੀਡਿੰਗ ਬੁੱਕ ਲੈ, ਪ੍ਰੋਸੀਡਿੰਗ ਬੁੱਕ ਲੈ, ਜਿਹਨੂੰ ਕਾਰਵਾਈ ਕਹਿ ਦਿੰਦੇ ਆ, ਉਹ ਉਹ ਕੋਲ ਹੁੰਦਾ ਸਰਪੰਚ ਦੀ।
ਹੂੰ।
ਉਹ ਸੈਕਟਰੀ ਨਹੀਂ ਰੱਖਦਾ, ਸਰਪੰਚ ਦਾ ਹੁੰਦਾ ਉਹ। ਉਹਦੇ ਉੱਤੇ ਸਿਰਫ ਉਹਨੇ ਲਿਖਣਾ ਵਾ ਵੀ ਆਹ ਅੱਜ ਦੀ ਪੰਚਾਇਤ ਨੇ ਆਹ ਆਹ ਮਤੇ ਪਾਸ ਕੀਤੇ, ਉਹਨੇ ਲਿਖ ਕੇ ਤੇ ਪੰਚਾਂ ਸਰਪੰਚਾਂ ਦੇ ਸਾਈਨ ਕਰਾ ਲਏ ਆ।
ਹਾਂਜੀ।
ਕਈ ਵਾਰਾਂ ਜੇ ਉਹ ਉਹਨੂੰ ਆਪਾਂ ਇੱਕ ਜਨਰਲ ਇਜਲਾਸ ਦਾ ਰੂਪ ਦਿੱਤਾ ਜਾਵੇ ਤੇ ਉਹ ਫਿਰ ਜਿਹੜੇ ਨਾਲ ਕੋਈ ਹੋਰ ਪਿੰਡ ਦੇ ਸਾਬਕਾ ਮੋਹਤਬਰ, ਕੋਈ ਰਿਟਾਇਰ ਅਫਸਰ, ਕੋਈ ਆਮ ਸਧਾਰਨ ਬੰਦੇ, ਸਾਰਿਆਂ ਦੇ ਸਾਈਨ ਹੁੰਦੇ ਵਿੱਚ।
ਹਾਂਜੀ।
ਉਹ ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਵੀ ਇਕੱਲਾ ਸੈਕਟਰੀ ਜੋ ਮਰਜ਼ੀ ਲਿਖ ਦੂਗਾ, ਉਹ ਸਾਰੀ ਨੌਲੇਜ ਦੇ ਵਿੱਚ ਹੁੰਦੀ ਆ।
ਹਾਂਜੀ।
ਇਹੋ ਜਿਹੀ ਕੋਈ ਗੱਲ ਨਹੀਂ ਕਿ ਇੱਕ ਬੀਏ ਪੜ੍ਹਿਆ ਹੀ ਕਰ ਸਕਦਾ।
ਸਵਾਲ ਇਹ ਆ ਵੀ ਜਿਸ ਤਰ੍ਹਾਂ ਹੁਣ ਪੰਚਾਇਤਾਂ ਦੀ ਇਹ ਗੱਲ ਆ ਗਈ ਆ, ਜਿਸ ਤਰ੍ਹਾਂ ਇਹ ਸੋਸ਼ਲ ਮੀਡੀਆ ਤੇ ਆ ਵੀ ਬੀਏ ਪੜ੍ਹਿਆ ਹੀ ਸਰਪੰਚ ਬਣੂਗਾ। ਹੁਣ ਵੇਖੋ, ਅਹ ਜੋ ਆਪਾਂ ਨੇਤਾ ਚੁਣਦੇ ਆ ਜਾਂ ਕੁਛ ਜਾਂ ਜਾਂ ਆਪਾਂ ਸਰਪੰਚ ਚੁਣਦੇ ਜਾਂ ਇੱਥੋਂ ਤੱਕ ਵੀ ਆਮ ਪਾਰਟੀ ਸਰਕਾਰ ਹੀ ਚੁਣੀ ਆ, ਕਿਹਨਾਂ ਨੇ ਚੁਣੀ ਆ? ਕਿ ਜਨਤਾ ਨੇ ਚੁਣੀ ਆ। ਉਹ ਉਹਦੇ ਉਹਦੇ ਵਿੱਚ ਤੁਹਾਡੇ ਲਈ ਸਵਾਲ ਇਹ ਆ ਵੀ ਇੱਕ ਇਹ ਜਨਤਾ ਦਾ ਫਿਰ ਕੋਈ ਫੈਸਲਾ ਹੀ ਨਹੀਂ ਰਹਿ ਜਾਊਗਾ ਇਹ ਚੀਜ਼ ਦੇ ਵਿੱਚ, ਮਤਲਬ ਸਰਕਾਰ ਹੀ ਫੈਸਲਾ ਕਰੇਗੀ ਵੀ ਇਹ ਸਰਪੰਚ ਬੀਏ ਪੜ੍ਹਿਆ ਜਿਹੜਾ ਹੋਏਗਾ ਉਹੀ ਪੜ੍ਹਿਆ। ਵੀ ਕੀ ਗੱਲ, ਜਨਤਾ ਆਪਣਾ ਅ- ਆਪਣਾ ਮਤਲਬ ਚਿਹਰਾ ਨਹੀਂ ਦੇਖੇਗੀ? ਇਹਦੇ ਵਿੱਚ ਤੁਹਾਡਾ ਕਹਿਣਾ?
ਵੇਖੋ ਕੰਗ ਸਾਹਿਬ, ਮਾਨ ਸਾਹਿਬ ਮੁੱਖ ਮੰਤਰੀ ਬਣੇ ਆ ਤੇ ਬਾਨਵੇਂ ਐਮਐਲਏ ਜਿਤਾ ਕੇ ਪੰਜਾਬ ਦੀ ਵੋਟਰਾਂ ਨੇ ਘੱਲਿਆ ਤੇ ਤਾਂ ਬਣੇ।
ਹਾਂਜੀ। ਤਾਂ ਬਣੇ।
ਉਹ ਜਿਹੜੇ ਬਾਨਵੇਂ ਐਮਐਲਏ ਜਿਤਾ ਕੇ ਘੱਲੇ ਆ, ਉਹ ਕਿਹਨਾਂ ਨੇ ਘੱਲੇ? ਉਹ ਬੀਏ ਪਾਸ ਜਾਂ ਐਮਏ ਵਾਲਿਆਂ ਘੱਲੇ ਆ?
ਹਾਂਜੀ ਹਾਂਜੀ, ਉਹੀ ਕਹਿੰਦੇ ਆ।
ਵੋਟਾਂ ਤੇ ਸਾਰਿਆਂ ਪਾਈਆਂ, ਕੋਈ ਅਨਪੜ੍ਹ ਨੇ ਵੀ ਪਾਤੀ ਆ ਕਿ ਪੜ੍ਹੇ ਘੱਟ ਪੜ੍ਹੇ ਨੇ ਵੀ ਪਾਤੀ ਆ। ਆ ਜਨਰਲ ਲੋਕਾਂ ਨੇ ਪਾਈਆਂ, ਜਨਰਲ ਕੋਈ ਦਸ ਪੜ੍ਹਿਆ, ਕੋਈ ਪੰਜ ਪੜ੍ਹਿਆ, ਕੋਈ ਅੱਠ ਪੜ੍ਹਿਆ, ਟੋਟਲ ਆਪਾਂ ਲਾ ਲਈਏ।
ਹਾਂਜੀ।
ਅੱਜ ਕੱਲ ਜਿਹੜੇ ਤੈਨੂੰ ਇਹ ਸਰਕਾਰ ਨੂੰ ਗੱਦੀ ਤੇ ਬਹਾਉਣ ਵਾਲੇ ਆ, ਅੱਜ ਉਹਨਾਂ ਦਾ ਕੀ ਗਲਾ ਘੁੱਟ ਦੋਗੇ?
ਹਾਂਜੀ।
ਅੱਜ ਉਹਨਾਂ ਦੀਆਂ ਖਵਾਇਸ਼ਾਂ ਦਾ ਕਤਲ ਕਰ ਦੋਗੇ? ਕਿ ਉਹਨਾਂ ਦੀਆਂ ਖਵਾਇਸ਼ਾਂ ਨਹੀਂ? ਤੁਸੀਂ ਤੁਹਾਨੂੰ ਤੇ ਬਹਾਤਾ ਕੁਰਸੀ ਤੇ ਬਦਲਾਅ ਦੇ ਨਾਂ ਤੇ, ਲੇਕਿਨ ਉਹਨਾਂ ਦੀ ਕੋਈ ਖਵਾਇਸ਼ ਨਹੀਂ ਕਿ ਉਹ ਆਪਣੀ ਪੰਚਾਇਤ ਦੇ ਹੀ ਆਣ ਕੇ ਬ- ਬਹਿਣ ਜੋਗੇ ਹੋ ਜਾਣ ਵਿੱਚ।
ਆਪੇ ਆਪਣੀ ਪਸੰਦ ਦਾ ਕੋਈ ਨੁਮਾਇੰਦਾ ਚੁਣ ਲੈਣਾ।
ਵੇਖੋ, ਇਹਦੇ ਵਿੱਚ ਵੀ ਇੱਕ ਸਵਾਲ ਆ।
ਹਾਂਜੀ।
ਹੁਣ ਮੰਨ ਲਓ ਸਰਪੰਚ ਇੱਕ ਪਿੰਡ 'ਚ ਦੋ ਖਲੋਂਦੇ ਆ, ਤਿੰਨ ਖਲੋਂਦੇ ਆ, ਚਾਰ ਵੀ ਖਲੋ ਸਕਦੇ ਆ।
ਬਿਲਕੁਲ ਜੀ, ਬਿਲਕੁਲ।
ਜਿੰਨੇ ਧੜੇ ਓਨੇ ਸਰਪੰਚ ਹੋਣਗੇ, ਜੋ ਮਰਜ਼ੀ ਕੋਈ ਕਹੀ ਜਾਵੇ।
ਹਾਂਜੀ।
ਉਹਦੇ ਵਿੱਚ ਗੱਲ ਇੱਕ ਬਹੁਤ ਵਧੀਆ ਆ ਕਿ ਕੋਈ ਬੀਏ ਪੜ੍ਹਿਆ ਵੀ ਖਲੋ ਸਕਦਾ ਤੇ ਕੋਈ ਪੰਜ ਪੜ੍ਹਿਆ ਵੀ ਹੋਊਗਾ ਤੇ ਕੋਈ ਅੱਠ ਪੜ੍ਹਿਆ ਵੀ ਹੋਊਗਾ ਤੇ ਕੋਈ ਪੰਜ ਅਨਪੜ੍ਹ ਵੀ ਹੋਊਗਾ।
ਹਾਂਜੀ।
ਹੁਣ ਵੋਟਰ ਦੇ ਅਧਿਕਾਰ ਕੀ ਆ?
ਹਾਂਜੀ।
ਹੁਣ ਸਾਰੇ ਜਿੱਦਾਂ ਦਾ ਮਨਾ ਲਿਆ, ਇੰਨੇ ਸਰਪੰਚਾਂ ਚੋਂ ਇੱਕ ਜਿੱਤਦਾ, ਉਹਨਾਂ ਨੂੰ ਜਿਤਾਉਂਦਾ ਕੌਣ ਆ? ਵੋਟਰ।
ਵੋਟਰ ਜ਼ਰੂਰ।
ਹੁਣ ਇੱਕ ਬੰਨੇ ਬੀਏ ਪੜ੍ਹਿਆ, ਦਸ ਪੜ੍ਹਿਆ, ਕੋਈ ਅਨਪੜ੍ਹ ਵੀ ਖਲੋਤਾ ਤੇ ਉਹਨਾਂ ਨੂੰ ਜਿਤਾਉਣਾ ਕਿਹਨੇ ਆ? ਵੋਟਰ ਨੇ। ਆਪੇ ਨਹੀਂ ਉਹਨੇ ਜਿੱਤ ਜਾਣਾ।
ਹਾਂਜੀ।
ਇਹ ਵੋਟਰ ਤੇ ਫੈਸਲਾ ਛੱਡੋ ਤੇ ਵੋਟਰ ਦਾ ਕਿਉਂ ਤੁਸੀਂ ਅਧਿਕਾਰ ਮਾਰਦੇ ਵੀ ਵੋਟਰ ਇੱਕ ਬੀਏ ਪੜ੍ਹੇ ਨੂੰ ਹੀ ਵੋਟ ਪਾਵੇ?
ਹਾਂਜੀ।
ਇਹ ਵੋਟਰ ਤੇ ਵੋਟਰ ਨੂੰ ਅਧਿਕਾਰ ਦਿਓ ਕਿ ਵੋਟਰ ਪਿੰਡ ਦਾ ਕਿਹਨੂੰ ਵੋਟ ਪਾਉਂਦਾ, ਕਿਹਨੂੰ ਪਸੰਦ ਕਰਦਾ, ਕਿਹੜਾ ਬੰਦਾ ਤਜਰਬੇਕਾਰ ਇਸ ਪਿੰਡ ਨੂੰ ਚਲਾ ਸਕਦਾ।
ਤੁਹਾਡੇ ਸਵਾਲਾਂ ਵਿੱਚ ਹੀ ਮੈਂ ਇੱਕ ਸਵਾਲ ਹੋਰ ਕਰੂੰਗਾ ਵੀ ਕਿਤੇ ਮਾਨ ਸਾਹਿਬ ਦਾ ਕੋਈ ਤੁਹਾਨੂੰ ਇਦਾਂ ਦਾ ਤਾਂ ਨਹੀਂ ਲੱਗਦਾ ਵੀ ਜਿੱਦਾਂ ਮਾਨ ਸਾਹਿਬ ਇੱਕ ਇੱਕ ਨੌਜਵਾਨ ਚਿਹਰਾ ਹੀ ਅੱਗੇ ਲਿਆਉਣਾ ਚਾਹੁੰਦੇ ਆ ਕਿ ਕਿ ਨੌਜਵਾਨ ਹੀ ਸਰਪੰਚ ਬਣੇ, ਨੌਜਵਾਨ ਹੀ ਇੱਕ ਲੀਡਰ ਬਣੇ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਤੁਹਾਨੂੰ ਜਾਪਦੀ?
ਵੇਖੋ, ਮਾਨ ਸਾਹਿਬ ਕੀ ਸੋਚਦੇ ਨੇ ਇਹ ਉਹ ਜਾਣਦੇ ਨੇ।
ਹਾਂਜੀ।
ਜੇ ਸਵਾਲ ਨੌਜਵਾਨੀ ਦਾ ਹੀ ਆ,
ਹਾਂਜੀ।
ਉੱਥੇ ਮੈਂ ਅੱਜ ਗੱਲ ਕਰੂੰਗਾ, ਨੌਜਵਾਨ ਮਾੜਾ ਨਹੀਂ ਹੈ। ਨੌਜਵਾਨ ਅਖੀਰ ਆਉਣ ਵਾਲੇ ਸਮੇਂ 'ਚ ਇੱਕ ਨੌਜਵਾਨ ਨੂੰ ਪੰਜਾਬ ਦੇ ਵਾਰਸ ਕਿਹਾ ਜਾਂਦਾ, ਸਮੇਂ ਦੇ ਵਾਰਸ ਕਿਹਾ ਜਾਂਦਾ।
ਹਾਂਜੀ।
ਅੱਜ ਨਹੀਂ ਤੇ ਕੱਲ੍ਹ ਨੂੰ ਉਹਨਾਂ ਨੇ ਕਮਾਂਡ ਸੰਭਾਲਣੀ ਹੈ, ਉਹਨਾਂ ਨੇ ਦੇਸ਼ ਸੰਭਾਲਣਾ, ਪਿੰਡ ਸੰਭਾਲਣੇ ਆ, ਸਭ ਕੁਝ ਸੰਭਾਲਣਾ ਹੈ।
ਹਾਂਜੀ।
ਪਰ ਜਿਹੜੇ ਪੁਰਾਣੇ ਬੰਦੇ ਆ, ਉਹ ਜਿਵੇਂ ਕੋਈ ਬਾਹਰਲੇ ਦੇਸ਼ 'ਚ ਗਿਆ, ਉਹ ਨੌਕਰੀ ਕਰਕੇ ਆ ਗਿਆ, ਕੋਈ ਫੌਜ 'ਚ ਗਿਆ, ਕਿਤੇ ਗਿਆ, ਉਹ ਆ ਗਿਆ, ਕੋਈ ਡਰਾਈਵਰੀ ਲਾਈਨ 'ਚ ਗਿਆ, ਉਹ ਆ ਗਿਆ।
ਹਾਂਜੀ। ਹਾਂਜੀ।
ਉਹ ਵਿਹਲੇ ਬੰਦੇ ਨੂੰ ਕੋਈ ਖੁਆਇਸ਼ ਹੁੰਦੀ ਹੈ ਪਿੰਡ ਦੀ ਸੇਵਾ ਕਰਨ ਦੀ ਤੇ ਕੁਛ ਉਹਦੇ ਕੋਲ ਟਾਈਮ ਹੁੰਦਾ।
ਹਾਂਜੀ। ਹਾਂਜੀ। ਨਹੀਂ, ਕਰ ਤੇ ਟਾਈਮ ਵਾਲਾ ਸਕਦਾ ਜੀ, ਬਿਜੀ ਬੰਦਾ ਕਰੂਗਾ।
ਹੁਣ ਅੱਜ ਦਾ ਜਿਹੜਾ ਨੌਜਵਾਨ ਆ, ਉਹਨੂੰ ਮੇਰਾ ਜੀ ਨਹੀਂ ਕਰਦਾ ਕਹਿਣ ਨੂੰ ਵੀ ਉਹ ਕਿਹੜੇ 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 ਕੈਟਾਗਰੀ 'ਚ ਵੰਡਿਆ ਗਿਆ।
ਹੂੰ। ਹਾਂਜੀ। ਹਾਂਜੀ, ਨਹੀਂ ਕਰੋ ਗੱਲ, ਤੁਸੀਂ ਦੱਸੋ। ਹਾਂਜੀ।
ਇੱਕ ਤਾਂ ਉਹ ਕ- ਜਵਾਨ ਆ, ਨੌਜਵਾਨ ਆ, ਬੱਚੇ ਬੱਚੀਆਂ ਕਿ ਜਿਹੜੇ ਪੜ੍ਹ ਲਿਖ ਕੇ ਕੀਤੀ ਪਲੱਸ ਟੂ ਤੇ ਆਈਲੈਟ ਕੀਤੀ ਤੇ ਉੱਡ ਗਏ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਜਾਂ ਹੋਰ ਦੇਸ਼ਾਂ 'ਚ, ਭਾਵੇਂ ਉੱਥੇ ਹਾਲਤ ਚੰਗੀ ਨਹੀਂ, ਪਰ ਲੋਕਾਂ ਸੋਚਿਆ ਵੀ ਕਮ ਸੇ ਕਮ ਨਸ਼ੇ ਤੋਂ ਬਚ ਜਾਣ।
ਹਾਂਜੀ। ਹਾਂਜੀ। ਬਿਲਕੁਲ ਜੀ।
ਇਹ ਹਾਲਾਤ ਹੈ ਨਾ।
ਬਿਲਕੁਲ ਸਹੀ ਤੁਹਾਡੀ ਗੱਲ।
ਦੂਸਰੀ ਗੱਲ ਆ ਗਈ, ਜਿਹੜੇ ਬਚੇ ਆ ਉਹ ਨਸ਼ੇ 'ਚ ਗੁਲਕੰਦ ਨੇ।
ਹਾਂਜੀ। ਹਾਂਜੀ।
ਉਹ ਨਾ ਤੇ ਕਿਸੇ ਦੀ ਇੱਜ਼ਤ ਕਰਦੇ ਆ, ਨਾ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ, ਨਾ ਸੱਤ ਨਾ ਸੱਤ।
ਹਾਂਜੀ।
ਜੇ ਕੋਈ ਤੀਜੇ ਨੰਬਰ ਤੇ ਲਿਆਉਣਾ ਚਾਹੁੰਦਾ ਮੋਹਤਬਰਾਂ ਨੂੰ,
ਹਾਂਜੀ।
ਉਹ ਟਾਈਮ ਨਹੀਂ ਦੇ ਰਿਹਾ।
ਹਾਂਜੀ।
ਜਿਨ੍ਹਾਂ ਨੇ ਵੋਟਾਂ ਪਾਉਣੀਆਂ, ਲੜਾਈਆਂ ਝਗੜੇ, ਇਹੋ ਜਿਹੇ ਨਿੱਕੇ ਨਿੱਕੇ ਮਸਲੇ ਆ ਕਿ ਇਹਦੇ ਨਾਲ ਥਾਣੇ ਵੀ ਜਾਣਾ ਪੈ ਗਿਆ, ਕਿਸੇ ਨਾਲ ਕਚਹਿਰੀ ਜਾਣਾ ਪੈ ਗਿਆ, ਤਹਿਸੀਲੇ ਜਾਣਾ ਪੈ ਗਿਆ। ਫਿਰ ਨੌਜਵਾਨ ਇਹ ਤੇ ਕਹਿੰਦਾ ਕਿ ਮੈਨੂੰ ਮੈਂਬਰ ਬਣਾ ਦਿਓ, ਸਰਪੰਚ ਬਣਾ ਦਿਓ, ਪੰਚ ਬਣਾ ਕੇ ਮੈਨੂੰ ਰਿਸਪੈਕਟ ਮਿਲ ਜੇ, ਲੇਕਿਨ ਉਹ ਟਾਈਮ ਨਹੀਂ ਦੇ ਰਿਹਾ। ਇੱਕ ਉਹਨਾਂ ਕੋਲ ਟੈ- ਜੇ ਕੋਈ ਚੰਗਾ ਹੈਗਾ ਵੀ ਆ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਨਸ਼ੇੜੀ ਆ, ਜੇ ਕੋਈ ਚੰਗਾ ਨੌਜਵਾਨ ਹੈਗਾ ਤੇ ਉਹ ਆਪਣੇ ਕਾਰੋਬਾਰ 'ਚ, ਆਪਣੇ ਕੰਮ 'ਚ ਲੱਗਾ ਹੋਇਆ, ਉਹ ਕੋਲ ਟਾਈਮ ਨਹੀਂ ਹੈਗਾ।
ਹੂੰ। ਇੱਕ ਵਿਸ਼ਾ ਨੰਬਰਦਾਰ ਜੀ ਹੋ ਰਿਹਾ ਵੀ ਜਿਸ ਤਰ੍ਹਾਂ ਆਪਣੇ ਪੰਚਾਇਤੀ ਅਹ, ਮਤਲਬ ਇਲੈਕਸ਼ਨ ਹੁੰਦੀ ਆ, ਉਹਦੇ ਵਿੱਚ ਇੱਕ ਪੰਚਾਂ ਦਾ ਰੌਲਾ ਚੱਲ ਜਾਂਦਾ ਵੀ ਪੰਚਾਂ ਦੀ ਗਿਣਤੀ ਦੇ ਨਾਲ ਸਰਪੰਚ ਜਿਹੜਾ ਵਾ ਚੁਣਿਆ ਜਾਊਗਾ ਜਾਂ ਬਣੇਗਾ, ਜਿਹਦੇ ਵੱਲ ਮੈਂਬਰ ਵੱਧ ਹੋਣਗੇ ਉਹ ਬਣੇਗਾ।
ਹਾਂਜੀ। ਹਾਂਜੀ।
ਉਹ ਸਿਲਸਿਲਾ ਦੇ ਵਿੱਚ ਕਈ ਥਾਵਾਂ ਤੇ ਦੇਖਣ ਲਈ ਮਿਲਿਆ, ਲੜਾਈਆਂ ਪੜਾਈਆਂ, ਸ਼ਾਇਦ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਕਈ ਇਹ ਦੇਖਣ ਲਈ ਮਿਲੀਆਂ ਹੋਣ।
ਹਾਂਜੀ।
ਉਹਦੇ ਵਿੱਚ ਤੁਹਾਡੇ ਕੀ ਵਿਚਾਰ ਆ, ਉਹ ਚੀਜ਼ ਸਹੀ ਆ ਕਿ ਜਾਂ ਅਮ, ਕਿ ਜਾਂ ਸਿੱਧੀ ਸਰਪੰਚੀ ਹੋਣੀ ਚਾਹੀਦੀ ਜਾਂ ਪੰਚਾਂ ਦੀ?
ਵੇਖੋ, ਮੈਂ ਉਹਦੇ ਵਿੱਚ ਜੋ ਵੇਖਿਆ, ਦੋ ਹਜ਼ਾਰ ਅੱਠ ਦੇ ਵਿੱਚ ਇਲੈਕਸ਼ਨ ਆਈ ਸੀ।
ਹਾਂਜੀ। ਹਾਂਜੀ।
ਉਦੋਂ ਸਾਡੇ ਬਹੁਤ ਸਤਿਕਾਰਯੋਗ ਸੀ ਬਾਪੂ ਬ੍ਰਹਮਪੁਰਾ ਸਾਹਿਬ ਪੰਚਾਇਤ ਮਿਨਿਸਟਰ, ਉਹਨਾਂ ਦੀ ਸਕੀਮ ਸੀ,
ਅੱਛਾ ਜੀ।
ਪਰ ਉਹਦੇ ਇੰਨੇ ਕੁ ਮਾੜੇ ਰਿਜ਼ਲਟ ਨਿਕਲੇ,
ਹਾਂਜੀ।
ਪੰਚ ਚੁਣ ਕੇ ਆ ਗਏ।
ਹਾਂਜੀ।
ਹੁਣ ਦੋ ਸਰਪੰਚ ਲੜੇ ਜਾਂ ਤਿੰਨ ਲੜੇ, ਪਹਿਲਾਂ ਤੇ ਉਹ ਹੋ ਗਿਆ ਵੀ ਤਿੰਨ ਸਰਪੰਚ ਲੜੇ ਤੇ ਕੋਰਮ ਤਿੰਨਾਂ ਨੂੰ ਨਹੀਂ ਮਿਲਿਆ।
ਠੀਕ ਹੈ ਜੀ।
ਪੂਰੇ ਕਿੰਨੇ ਚਾਹੀਦੇ ਆ ਉਹ ਮਤਲਬ ਸਿੰਪਲ ਮੈਜੋਰਟੀ ਮਿਲੀ ਨਹੀਂ ਕਿਸੇ ਨੂੰ।
ਮਿਲੇ ਨਹੀਂ ਦੱਸਾਂ।
ਜੇ ਦੋ ਨੇ ਰਲ ਕੇ ਆਖਿਆ ਵੀ ਚੱਲ ਤੇਰੇ ਮੈਂਬਰ ਵੱਧ ਆ ਕਿ ਤੂੰ ਢਾਈ ਸਾਲ ਪਹਿਲਾਂ ਬਣ ਜਾ, ਮੇਰਾ ਮੈਨੂੰ ਢਾਈ ਸਾਲ ਮਗਰੋਂ ਦੇ ਦੀ, ਉਹ ਵੀ ਸਰਪੰਚ ਕੋਈ ਵਿਰਲਾ ਹੀ ਹੋਊਗਾ ਜਿਹਨੇ ਢਾਈ ਸਾਲ ਕਰਕੇ ਸਰਪੰਚੀ ਛੱਡੀ ਆ।
ਹਾਂਜੀ। ਬਾਅਦ ਕੁਰਸੀ ਨਹੀਂ ਛੱਡੀ।
ਜਿਹੜਾ ਬਣ ਗਿਆ ਉਹ ਬਣ ਗਿਆ, ਉਹਨੇ ਛੱਡੀ ਨਹੀਂ।
ਹਾਂਜੀ ਹਾਂਜੀ।
ਉੱਥੇ ਵੀ ਦੁਸ਼ਮਣੀਆਂ ਪੈਦਾ ਹੋਈਆਂ।
ਹਾਂਜੀ।
ਉਹ ਇਹ ਬਹੁਤ ਘੱਟ ਕੇਸ ਆ, ਜ਼ਿਆਦਾ ਕੇਸ ਆ ਵੀ ਪੰਚ ਕਿਸੇ ਜਿਤਾਇਆ,
ਹੂੰ।
ਅਗਲੇ ਦਿਨ ਪੰਚ ਦੂਜੇ ਵੱਲ ਚੱਲ ਗਿਆ, ਉਹਦੇ ਗਲ ਝਾੜ ਪਾ ਤੇ ਜੀ ਆਹ ਸਾਡਾ ਸਰਪੰਚ ਆ। ਉਹ ਹੋਰ ਮਾ ਭੱਜ ਗਿਆ, ਉਹਨੇ ਤੀਜੀ ਪਾਰਟੀ ਦੇ ਗਲ ਝਾੜ ਪਾ ਤੇ ਕਿ ਤੁਹਾਡਾ ਮੈਂ ਆ ਗਿਆ ਤੇ ਤੁਸੀਂ ਚਲੋ ਜੀ ਸਰਪੰਚ ਤੁਸੀਂ ਜੋ ਭਲਕੇ ਉਹਦੇ ਗਲ ਝਾੜ ਪੈ ਰਿਹਾ।
ਹੂੰ।
ਇੱਕ ਡਰਾਮਾ ਬਣ ਕੇ ਰਹਿ ਗਈ ਸੀ ਉਹ ਦੋ ਹਜ਼ਾਰ ਅੱਠ ਵਾਲੀ ਸਰਪੰਚੀ।
ਹਾਂਜੀ।
ਫਿਰ ਵੇਖੋ,
ਹਾਂਜੀ।
ਜਿਹੜੇ ਬਣ ਵੀ ਗਏ, ਜੋ ਵੀ ਹੋਇਆ, ਪਹਿਲਾਂ ਤੇ ਇਹ ਸਰਪੰਚਾਂ ਦੀ ਜਿਹੜੀ ਪੰਚਾਂ ਦੀ ਖਰੀਦੋ ਫਰੋਖਤ ਨੇ ਲੜਾਈਆਂ ਫਸਾਦ ਇੰਨੇ ਕੁ ਵਧਾ ਤੇ ਵੀ ਹੁਣ ਲੱਖਾਂ ਰੁਪਈਏ ਇਲੈਕਸ਼ਨ ਦੇ ਲਾ ਕੇ ਪੰਚ ਕਿਸੇ ਜਿਤਾਇਆ, ਚੱਲ ਗਿਆ ਉਹ ਪੈਸੇ ਲੈ ਕੇ ਕਿਸੇ ਪਾਸੇ।
ਹਾਂਜੀ। ਹਾਂਜੀ।
ਉਦੋਂ ਦਾ ਇਤਿਹਾਸ ਕੱਢ ਕੇ ਉਸ ਦੋ ਮਹੀਨਿਆਂ ਦਾ ਵੇਖ ਲੈਣ ਅੱਜ ਮਾਨ ਸਾਹਿਬ, ਚੌਦਾਂ ਕਤਲ ਹੋਏ ਸੀ ਪੰਜਾਬ 'ਚ ਪੰਚਾਂ ਦੀ ਖਿੱਚ ਧੂਹ ਨੂੰ ਲੈ ਕੇ ਵੀ ਤੂੰ ਮੇਰਾ ਕਿਉਂ ਲੈ ਗਿਆ, ਅਗਲਾ ਪੰਚ ਹੀ ਮਾਰ ਦਿਓ, ਮੈਨੂੰ ਜਿਤਾ ਕੇ ਸਰਪੰਚ ਮੈਂ ਬਣਨਾ, ਮੇਰੇ ਵਿਰੋਧੀ ਨੂੰ ਬਣਾ ਰਿਹਾ।
ਹਾਂਜੀ। ਹੂੰ।
ਚੌਦਾਂ ਕਤਲ ਮੈਂ ਗਿਣੇ ਸੀ ਅਖਬਾਰਾਂ 'ਚ ਉਦੋਂ ਪੂਰੇ ਪੰਜਾਬ 'ਚ, ਬਾਇਓਡਾਟਾ ਕਢਾ ਲੈਣ ਥਾਣਿਆਂ 'ਚੋਂ, ਜੇ ਮੈਂ ਝੂਠਾ ਆਵਾਂ ਤੇ ਜੋ ਮਰਜ਼ੀ ਮੈਨੂੰ ਜੁਰਮਾਨਾ ਪਾ ਦੇਣ।
ਹੂੰ।
ਚੌਦਾਂ ਕਤਲ ਪੰਚਾਂ ਦੀ ਵਜ੍ਹਾ ਨਾਲ ਹੋਏ ਸੀ। ਜੇ ਦੂਜੀ ਗੱਲ ਹੈ ਕਿ ਮੰਨ ਲਓ ਕਿ ਸਰਪੰਚ ਬਣ ਵੀ ਜਾਂਦਾ ਪੰਚ ਖਰੀਦ ਕੇ, ਸਾਰਾ ਕੁਝ ਠੀਕ ਠਾਕ ਹੋ ਜਾਂਦਾ, ਫੇਰ ਵੀ ਉਹਦੇ ਸਿਰ ਤੇ ਤਲਵਾਰ ਲਟਕਦੀ ਰਹਿੰਦੀ ਸੀ ਕਿ ਪਤਾ ਨਹੀਂ ਪੰਚਾਂ ਨੇ ਮੈਨੂੰ ਕਦੋਂ ਲਾਹ ਦੇਣਾ, ਕਿਉਂਕਿ ਉਹ ਉਹ ਸਰਪੰਚ ਹੀ ਪੰਚਾਂ ਦੇ ਹੱਥ 'ਚ ਇੱਕ ਗਿਆ ਤੇ ਪ- ਸਰਪੰਚੀ ਗਈ।
ਹਾਂਜੀ। ਹਾਂਜੀ। ਚਲੋ ਸਰਪੰਚੀ ਗਏ।
ਮਤਲਬ ਉਹ ਬਹੁਤ ਮਾੜੀ ਸਰਪੰਚੀ ਸਾਬਤ ਹੋਈ ਆ, ਬਹੁਤੀ ਚੰਗੀ ਨਹੀਂ ਹੋਈ, ਗਲਤ ਉਹ ਫੈਸਲਾ ਵਾ। ਮੇਰੀ ਜਿਹੜੀ ਆ ਮੈਂ ਇੱਕ ਬੇਨਤੀ ਕਰੂੰਗਾ, ਜੇ ਮੇਰੀ ਵੀਡੀਓ ਸਰਕਾਰ ਤੱਕ ਪਹੁੰਚੇ, ਡਾਇਰੈਕਟ ਇਲੈਕਸ਼ਨ ਕਰਾਓ, ਨਾ ਤੇ ਪੜ੍ਹਾਈ ਦਾ ਜਿਹੜਾ ਉਹ ਬੈਨ ਲਾਓ, ਕੋਈ ਸ਼ਰਤ ਲਾਓ, ਜਿਹਨੂੰ ਪਬਲਿਕ ਜਿਤਾਉਂਦੀ ਆ ਉਹ ਆਪੇ ਜਿੱਤ ਕੇ ਆ ਜਾਊ।
ਹਾਂਜੀ। ਹਾਂਜੀ। ਹਾਂਜੀ।
ਸਿੱਧਾ ਸਰਪੰਚ ਦੀ ਇਲੈਕਸ਼ਨ ਹੋਵੇ, ਜਿਹਨੂੰ ਪਿੰਡ ਜਿਤਾਊ ਉਹ ਪੰਜਾਂ ਸਾਲਾਂ ਲਈ ਕਮ ਸੇ ਕਮ ਚੁਣਿਆ ਜਾਊ, ਉਹਨਾਂ ਵਿੱਚੋਂ ਲੜਾਈਆਂ ਫਸਾਦ ਤੇ ਮੁੱਕ ਜਾਣਗੇ ਨਾ। ਅਗਰ ਇਹੋ ਜਿਹਾ ਨਹੀਂ ਕਰਦੇ, ਪੰਚਾਂ ਚੋਂ ਸਰਪੰਚ ਚੁਣਦੇ ਆ ਜਾਂ ਲਾਉਂਦੇ ਆ, ਤੇ ਮੇਰਾ ਖਿਆਲ ਆ ਵੀ ਇਹ ਵਧੀਆ ਨਹੀਂ ਹੋਊਗਾ। ਲੜਾਈਆਂ ਫਸਾਦ ਇੰਨੇ ਕੁ ਵੱਧ ਜਾਣਗੇ ਕਿ ਸਰਕਾਰਾਂ ਨੂੰ ਸੰਭਾਲਣੇ ਔਖੇ ਹੋ ਜਾਣਗੇ।
ਤੁਹਾਡੇ ਹਿਸਾਬ ਨਾਲ ਜਨਤਾ ਦਾ ਜੋ ਫੈਸਲਾ, ਉਹਦੇ ਹਿਸਾਬ ਨਾਲ ਸਰਪੰਚ ਚੁਣੇ ਜਾਣ ਨਗਰ ਚੋਣਾਂ।
ਬਿਲਕੁਲ ਜਨਤਾ ਦਾ ਫੈਸਲਾ ਇਹੋ ਹੀ ਆ, ਸਿੱਧੇ ਪੰਚ ਚੁਣੇ ਜਾਣ, ਸਿੱਧੇ ਸਰਪੰਚ ਚੁਣੇ ਜਾਣ ਤੇ ਬਿਲਕੁਲ ਕੋਈ ਸ਼ਰਤ ਨਾ ਹੋਵੇ ਪੜ੍ਹਾਈ ਵਾਲੀ।
ਹੂੰ।
ਆਪੇ ਪਬਲਿਕ ਫੈਸਲਾ ਕਰੇ ਕਿ ਸਾਡਾ ਤਜਰਬੇਕਾਰ ਬੰਦਾ ਸਾਨੂੰ, ਜੇ ਕੋਈ ਚਾਰ ਜਮਾਤਾਂ ਘੱਟ ਵੀ ਪੜ੍ਹਿਆ, ਜਿਹੜਾ ਬੰਦਾ ਗੱਲ ਕਰ ਸਕਦਾ ਕਿ ਅਫਸਰ ਨਾ ਕਰ ਸਕਦਾ, ਖਲੋ ਕੇ ਪਰੇ ਚ ਕਰ ਸਕਦਾ, ਕੋਈ ਚੰਗਾ ਨਿਆਂ ਕਰ ਸਕਦਾ, ਪਰ ਇਹਦੇ ਵਿੱਚ ਕੋਈ ਲੜਾਈ ਫਸਾਦ ਹੈ ਤੇ ਸੱਚ ਬੋਲਣਾ ਪੈਂਦਾ, ਕੌੜਾ ਸੱਚ ਬੋਲਣਾ ਪੈਂਦਾ, ਝੂਠੇ ਨੂੰ ਝੂਠਾ ਕਹਿਣਾ ਪੈਂਦਾ, ਸੱਚੇ ਨੂੰ ਸੱਚਾ ਕਹਿਣਾ ਪੈਂਦਾ। ਉੱਥੇ ਕੱਲਾ ਇਹ ਨਹੀਂ ਕਿ ਮੈਂ ਸਰਪੰਚੀ ਆ ਤੇ ਥਾਣਾ ਫੈਸਲਾ ਕੋਈ ਕਰੇ।
ਇਹ ਗੱਲਾਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਨੰਬਰਦਾਰ ਜੀ। ਇਹ ਸੀ ਸਾਡੇ ਨੰਬਰਦਾਰ ਕਸ਼ਮੀਰ ਸਿੰਘ ਜੀ। ਸਾਡੀਆਂ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਬਿਕਰਮਜੀਤ ਕੰਗ, ਕੈਮਰਾਮੈਨ ਗੁਰਪ੍ਰੀਤ ਸਿੰਘ ਕੰਗ ਦੇ ਨਾਲ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।